ਹੋ ਜੀ।
ਸਤਿ ਸ਼੍ਰੀ ਅਕਾਲ ਕਾਦਰ ਜੀ, ਕਿਵੇਂ ਹੋ?
ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਕਾਦਰ ਜੀ, ਅੱਜ ਨਾ ਮੈਂ ਤੁਹਾਡੇ ਨਾਲ ਸਭ ਤੋਂ ਪਹਿਲਾ ਸਵਾਲ ਇਹ ਕਰੂੰਗਾ ਕਿ ਮੈਂ ਮਤਲਬ ਅੱਜ ਸੋਸ਼ਲ ਮੀਡੀਆ ਤੇ ਵੀ ਦੇਖ ਰਿਹਾ ਸੀ, ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ, ਕਾਰਨ ਕੀ ਆ? ਕਈ ਪਿੰਡਾਂ ਦੇ ਵਿੱਚ ਮਤਲਬ ਵੀ ਅ, ਜੰਨਾਂ ਹੀ ਨਹੀਂ ਛੱਡ ਰਹੀਆਂ, ਕੀ ਚੱਕਰ ਕੀ ਆ? ਤੁਸੀਂ ਇਹਨੂੰ ਮਤਲਬ ਐਕਸਪਲੇਨ ਕਰੋਗੇ ਪੂਰੀ ਚੰਗੀ ਤਰ੍ਹਾਂ? ਦੱਸ ਦੱਸ ਸਕਦੇ ਹੋ ਕੀ ਚੱਕਰ ਕੀ ਹੈ?
ਕਾਕਾ ਜੀ, ਕਈ ਮੁੰਡਿਆਂ ਦੇ ਵਿਆਹ ਤਾਂ ਨਸ਼ਿਆਂ ਦੇ ਕਾਰਨ ਨਹੀਂ ਹੋ ਰਹੇ, ਕਿਉਂਕਿ ਅੱਜ ਕੱਲ੍ਹ ਉਹ ਸਮਾਂ ਨਿਕਲ ਗਿਆ ਜਦੋਂ ਮਤਲਬ ਕੁੜੀ ਨੂੰ ਜ਼ਮੀਨ ਦੇਖ ਕੇ ਵਿਆਹ ਦਿੱਤਾ ਜਾਂਦਾ ਸੀ।
ਹਾਂਜੀ।
ਅੱਜ ਕੱਲ੍ਹ ਲੋਕ ਜਾਗਰੂਕ ਬੜੇ ਹੋ ਗਏ, ਧੀ ਪੁੱਤ ਨੂੰ ਇੱਕੋ ਹੀ ਇੱਕੋ ਸਮਾਨ ਹੀ ਹੋ ਗਏ ਹਨ। ਜਿੰਨਾ ਹੁਣ ਲੋਕ ਪ- ਪੁੱਤ ਨੂੰ ਪਿਆਰ ਕਰਦੇ ਹਨ, ਉਨੇ ਧੀ ਨੂੰ ਕਰਦੇ ਹਨ।
ਹਾਂਜੀ।
ਅਗਲਾ ਕਹਿੰਦਾ ਵੀ ਹੁਣ ਵੀ ਜ਼ਮੀਨ ਨਹੀਂ ਦੇਖਣੀ, ਨਸ਼ੇ ਵਾਲੇ ਦੇ ਨਾਲ ਸਾਰੀ ਜ਼ਿੰਦਗੀ ਖਰਾਬ ਕਰਨ ਵਾਲੇ ਨਾਲ ਦਾ ਭਾਈ ਮੱਥਾ ਟੇਕ ਦੋ ਵੀ ਅਸੀਂ ਨਹੀਂ ਕਰਨਾ ਹੈਗਾ।
ਹਾਂਜੀ।
ਔਰ ਕੁਝ ਕੁ ਸਾਡੇ ਕੋਲੋਂ ਸਾਡੇ ਕੋਲੋਂ ਗਲਤੀਆਂ ਵੀ ਹੋਈਆਂ ਹਨ ਵੀ ਉੱਨੀ ਸੌ ਲਗਭਗ ਪਚਾਨਵੇਂ ਤੋਂ ਲੈ ਕੇ ਮੇਰੇ ਖਿਆਲ 'ਚ ਦੋ ਹਜ਼ਾਰ ਚਾਰ ਪੰਜ ਸਾਲ ਤੱਕ ਕੁੜੀਆਂ ਨੂੰ ਪੇਟ ਦੇ ਵਿੱਚ ਮਾਰਿਆ ਬਹੁਤ ਗਿਆ।
ਅੱਛਾ ਜੀ, ਮਤਲਬ ਭਰੂਣ ਹੱਤਿਆ ਜਿਹਨੂੰ ਕਹਿੰਦੇ ਆ।
ਹਾਂ ਹਾਂ, ਬਹੁਤ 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 ਵੱਡੇ ਪੱਧਰ ਤੇ।
ਅੱਛਾ ਜੀ, ਮਤਲਬ ਵੱਡੇ ਪੱਧਰ ਤੇ ਹੋਈ ਆ।
ਇੰਨੀ ਮਤਲਬ ਅ, ਅਗਿਆਨਤਾ, ਇੰਨੀ ਮਤਲਬ ਅ, ਜਾਣੀ ਉਸ ਟਾਈਮ ਦੇ ਵਿੱਚ ਸੀਗਾ ਵੀ ਕੁੜੀ ਹੋਊਗੀ ਤਾਂ ਵਿਆਹੁਣੀ ਪਊਗੀ, ਬਹੁਤ ਕੁਛ ਸੀਗਾ।
ਹਾਂਜੀ ਹਾਂਜੀ।
ਉਦੋਂ ਦਾਜ ਦਹੇਜ ਦਾ ਵੀ ਸੀਗਾ, ਉਦੋਂ ਇੰਨਾ ਮਤਲਬ ਗਿਆਨ ਨਹੀਂ ਸੀ ਹੈਗਾ।
ਅੱਛਾ ਜੀ।
ਉਸ ਟਾਈਮ ਜਿਹੜੀ ਕੁੜੀਆਂ ਦੀਆਂ ਮਤਲਬ ਕਤਲ ਹੋ ਗਏ ਜਾਂ ਪੇਟ ਦੇ ਵਿੱਚ ਮਾਰੀਆਂ ਗਈਆਂ, ਜਿਹੜੇ ਉਸ ਟਾਈਮ ਦੇ ਜਿਹੜੇ ਮੁੰਡੇ ਸੀ ਉਹ ਵੀ ਇਸ ਕਾਰਨ ਕਰਕੇ ਰਹਿ ਗਏ ਵੀ ਉਹਦੇ ਵਿਆਹ ਨਹੀਂ ਹੋ ਰਹੇ।
ਅੱਛਾ ਜੀ।
ਇਹ ਜਿਹੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ।
ਹਾਂਜੀ।
ਅਹ ਉਸ ਟਾਈਮ ਦੇ ਵਿੱਚ ਹੰਸਰਾਜ ਨੇ ਬਥੇਰੇ ਗਾਣੇ ਗਾਏ ਨੇ ਵੀ ਜੇ ਕੁੜੀਆਂ ਨੂੰ ਢਿੱਡ 'ਚ ਮਾਰੂਗੇ ਤਾਂ ਬਹੂਆਂ ਕਿੱਥੋਂ ਲਿਆਉਂਗੇ, ਕੁੱਖ 'ਚ ਧੀਆਂ ਧਰਤੀ 'ਚ ਪਾਣੀ, ਦੋਨੋਂ ਖਤਮ ਤਾਂ ਖਤਮ ਕਹਾਣੀ।
ਜਿਵੇਂ ਕਿ? ਹਾਂਜੀ, ਲਿਆਉਂਗੇ। ਹਾਂਜੀ।
ਠੀਕ ਹੈ, ਉਦੋਂ ਧੀਆਂ ਕੁੱਖਾਂ 'ਚ ਮਾਰੀਆਂ, ਅੱਜ ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ, ਮਤਲਬ ਅਹ, ਉਹ ਕਹਾਣੀ ਖਤਮ ਹੁੰਦੀ ਜਾ ਰਹੀ ਹੈ।
ਹਾਂਜੀ। ਹਾਂਜੀ।
ਫਿਰ ਅਸੀਂ ਜਿਹੜੀ ਪਾਣੀ ਆ, ਪਾਣੀ ਦੀ ਸੰਭਾਲ ਨਹੀਂ ਕੀਤੀ, ਪਾਣੀ ਡੂੰਘਾ ਜਾ ਰਿਹਾ ਹੈ ਨਾ।
ਪਾਣੀ ਪਾਣੀ ਡੂੰਘਾ ਜਾ ਰਿਹਾ।
ਤੇ ਫਿਰ ਅਸੀਂ ਅਹ, ਅਹ, ਸੜਕਾਂ ਦੇ ਚੱਕਰਾਂ ਦੇ ਵਿੱਚ ਜੀ, ਵਿਕਾਸ ਦੇ ਚੱਕਰਾਂ, ਦਰਖਤ ਵੱਢ ਵੱਢ ਛੱਡਦੇ।
ਹਾਂਜੀ, ਬਹੁਤ ਵੱਡੇ ਪੱਧਰ ਤੇ ਹੋਈ ਹੈ ਜੀ ਇਹ।
ਦੇਖੋ ਆਹ ਹੁਣ ਕਿੰਨੀ ਗਰਮੀ ਹੋ ਗਈ ਹਟੀ ਹੈ, ਮਤਲਬ ਕਿ ਜਿਹੜੇ ਏਸੀ ਨੇ ਇਹ ਵੀ ਪ੍ਰੋਪਰ ਕੰਮ ਨਹੀਂ ਸੀ ਕਰਦੇ ਹੈਗੇ, ਮਤਲਬ ਅ, ਜਲਣੇ ਵਾਲਾ ਕੰਮ ਹੋਇਆ ਪਿਆ ਸੀ, ਹਨਾ।
ਪ੍ਰੋਪਰ ਨਹੀਂ ਕਰਦੇ। ਹਾਂਜੀ ਹਾਂਜੀ।
ਇਹ ਜਿਹੀਆਂ ਬਹੁਤ ਸਾਰੀਆਂ ਭੁੱਲਾਂ ਸਾਡੇ ਕੋਲ ਹੋਈਆਂ ਨੇ। ਜਿਹੜਾ ਨਸ਼ਾ ਹੈ, ਨਸ਼ਾ ਵੀ ਸਾ- ਦੇਖੋ ਇਹ ਅ, ਕੋਈ ਨਹੀਂ ਲੈ ਕੇ ਆਇਆ, ਇਹ ਆਪਣੀਆਂ ਹੀ ਗਲਤੀਆਂ ਨੇ ਵੀ ਅ, ਅਸੀਂ ਕੀ ਲੈਣਾ, ਅਸੀਂ ਕੀ ਲੈਣਾ, ਅਸੀਂ ਲੈਣਾ, ਅਸੀਂ ਕੀ ਲੈਣਾ।
ਹਾਂਜੀ। ਹਾਂਜੀ। ਅਸੀਂ ਕੀ ਲੈਣਾ ਵੀ ਗਵਾਂਢੀ ਦੇ ਘਰੇ ਅੱਗ ਲੱਗੀ, ਸਾਨੂੰ ਕੀ ਮਤਲਬ।
ਬਿਲਕੁਲ ਬਿਲਕੁਲ। ਮੇਰੇ ਯਾਦ ਹੈ ਵੀ ਉੱਨੀ ਸੌ ਬਾਨਵੇਂ ਤਰਾਨਵੇਂ ਜਦੋਂ ਅ, ਅੱਤਵਾਦ ਦਾ ਦੌਰ ਖਤਮ ਹੋਇਆ, ਉਸ ਤੋਂ ਬਾਅਦ ਸ਼ੀਸ਼ੀਆਂ ਚੱਲ ਪਈਆਂ।
ਹਾਂਜੀ। ਹਾਂਜੀ। ਓਕੇ।
ਸ਼ੀਸ਼ੀਆਂ ਤੋਂ ਬਾਅਦ ਕੈਪਸੂਲ ਗੋਲੀਆਂ ਚੱਲ ਪਈਆਂ, ਫਿਰ ਉਸ ਤੋਂ ਬਾਅਦ ਸਮੈਕ ਚੱਲ ਪਈ।
ਅੱਛਾ ਜੀ, ਇਹ ਮਤਲਬ ਸ਼ੀਸ਼ੀਆਂ ਉਦੋਂ ਦੀਆਂ ਚੱਲੀਆਂ ਸੀਗੀਆਂ ਉਹ ਉਸ ਦੌਰ ਦੇ ਵਿੱਚ।
ਲਗਭਗ ਮਤਲਬ ਹਾਂ ਹਾਂ, ਲਗਭਗ ਤੀਹ ਸਾਲ ਹੋ ਗਏ।
ਠੀਕ
ਉਸ ਟਾਈਮ ਬਾਨਵੇਂ, ਤਰਾਨਵੇਂ, ਪਚਾਨਵੇਂ 'ਚ ਇਹ ਚੀਜ਼ਾਂ ਦਾ ਜਨਮ ਹੋਇਆ। ਹੁਣ ਇਹ ਪੂਰੇ ਪੱਧਰ ਤੇ ਫੈਲ ਚੁੱਕੀਆਂ ਨੇ, ਜਿਹੜੀਆਂ ਹੁਣ ਕਿਸੇ ਵੀ ਸਰਕਾਰ ਦੇ ਵੱਸ ਦੀ ਗੱਲ ਨਹੀਂ ਰਹੀ।
ਹੈ। ਓਕੇ, ਇੱਕ ਨਾ ਮੈਂ ਗੱਲ ਐਡ ਕਰੂੰਗਾ, ਆਪਣੇ ਕਹਿੰਦੇ ਪੰਜਾਬ 'ਚ ਨਸ਼ਾ ਵੱਧਦਾ। ਮੈਂ ਮੰਨ ਲਓ ਕੈਨੇਡਾ ਰਹਿ ਕੇ ਆਇਆ, ਠੀਕ ਆ, ਉੱਥੇ ਤੁਸੀਂ ਕੀ ਸਿਸਟਮ ਆ, ਜਿਹੜੀ ਜਿਹੜੇ ਸੂਬੇ 'ਚ ਮੈਂ ਰਹਿੰਦਾ ਸੀਗਾ, ਪ੍ਰੋਵਿੰਸ 'ਚ ਮੈਂ ਰਹਿੰਦਾ ਸੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਢਾਈ ਗ੍ਰਾਮ ਤੱਕ ਚਿੱਟਾ ਮਤਲਬ ਤੁਸੀਂ ਆਪਣੇ ਕੋਲ ਰੱਖ ਸਕਦੇ ਹੋ, ਲੀਗਲ ਆ। ਅਤੇ ਜੇ ਇਹ ਚੀਜ਼ ਨੂੰ ਮੰਨਿਆ ਜਾਵੇ, ਪੰਜਾਬ ਦੇ ਨਾਲੋਂ ਤਾਂ ਵੱਧ ਨਸ਼ਾ ਉੱਧਰ ਹੈ, ਫਿਰ ਪੰਜਾਬ ਹੀ ਹਰ ਵਾਰੀ ਕਿਉਂ ਬਦਨਾਮ ਹੁੰਦਾ ਹਰ ਇੱਕ ਗੱਲ ਨੂੰ?
ਦੇਖੋ, ਬਦਨਾਮ ਨਹੀਂ ਹੁੰਦਾ। ਪੰਜਾਬ ਦੀ ਔਰ ਉਹਨਾਂ ਦੇ ਜਿਹੜੇ ਰੀਤੀ ਰਿਵਾਜ ਨੇ ਥੋੜ੍ਹੇ ਹਟ ਕੇ ਨੇ।
ਹਾਂਜੀ।
ਅਸੀਂ ਰਿਸ਼ਤੇ ਨਾਤਿਆਂ 'ਚ ਬੰਨੇ ਹੋਏ ਹਾਂ, ਅਸੀਂ ਪਿਆਰ ਮੁਹੱਬਤ 'ਚ ਬੰਨੇ ਹੋਏ ਹਾਂ।
ਬੰਨੇ ਹੋਏ ਆ। ਹਾਂਜੀ।
ਉਹਨਾਂ ਦੀ ਸੋਚ ਹੋ ਰਿਹਾ ਵੀ ਅਠਾਰਾਂ ਸਾਲ ਤੋਂ ਟੱਪੇ ਭਾਈ ਤੁਹਾਡੀ ਆਪਣੀ ਜ਼ਿੰਦਗੀ ਜਿ ਮਰਜ਼ੀ ਬਤੀਤ ਕਰੋ, ਹੈ ਨਾ।
ਤੁਹਾਡੀ ਆਪਣੀ ਲਾਈਫ ਆ, ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਸਾਡਾ ਜਿਹੜਾ ਕਲਚਰ ਹੈ ਹੋਰ ਆ, ਅਸੀਂ ਰਿਸ਼ਤੇ, ਅਸੀਂ ਤਾਂ ਦਾਦੀ ਪੜਦਾਦੀ ਦੂਰ ਤੱਕ ਅਸੀਂ ਚੱਲਦੇ ਹਾਂ, ਹੈ ਨਾ।
ਹੂੰ ਹੂੰ।
ਸਾਡੇ ਰਿਸ਼ਤੇਦਾਰੀਆਂ ਵੀ, ਜਿਹੜੇ ਰਿਸ਼ਤੇ ਦੇ ਨਾਮ ਨੇ ਉਹ ਵੀ ਖਤਮ ਹੋ ਜਾਂਦਾ, ਲੇਕਿਨ ਅਸੀਂ ਦੂਰ ਤੱਕ ਵਰਤਦੇ ਹਾਂ।
ਬਿਲਕੁਲ।
ਇਸ ਇਹ ਤਾਂ ਸਾਡੇ ਪੰਜਾਬ ਦੀ ਖਾਸੀਅਤ ਹੈ।